ਸਤਿ ਸ੍ਰੀ ਅਕਾਲ ਜੀ, VLOG PUNJAB DE channel ਵਿੱਚ ਤੁਹਾਡਾ ਸਵਾਗਤ ਹੈ ਜੀ। ਹੋਰ ਦੱਸੋ ਜੀ, ਕਿਵੇਂ ਹੋ? ਉਮੀਦ ਹੈ ਜੀ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਆਪਾਂ ਲੱਗੇ ਹਾਂ ਅੱਜ ਦੀ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਜੇ ਤੁਸੀਂ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਲਓ ਜੀ, ਸ਼ਾਮ ਦੇ 3 ਕੁ ਵਜੇ ਦਾ ਟਾਈਮ ਆ। ਆਪਾਂ ਵੀਡੀਓ ਸ਼ਾਮ ਤੋਂ ਮਤਲਬ ਕਿ 3 ਕੁ ਵਜੇ ਤੋਂ ਸ਼ੁਰੂ ਕੀਤੀ ਸੀਗੀ। ਆਪਾਂ ਸਵੇਰ ਟਾਈਮ ਵੀਡੀਓ ਬਣਾਈ ਨਹੀਂ, ਅੱਜ ਆਪਾਂ ਮਤਲਬ ਕਿ 3 ਕੁ ਵਜੇ ਤੋਂ ਵੀਡੀਓ ਸਟਾਰਟ ਕੀਤੀ ਸੀਗੀ ਅਤੇ ਇਹਦੇ ਕਰਕੇ। ਲਓ ਜੀ, ਸ਼ਾਮ ਦੇ 3 ਵਜੇ ਸੀਗੇ, ਮੈਂ ਲੱਗੀ ਸੀਗੀ ਗੈਸ ਸਾਫ਼ ਕਰਨ ਅਤੇ ਬਾਕੀ ਪੋਚਾ ਪੁਚਾ ਲੱਗਿਆ ਨਹੀਂ ਹੈਗਾ, ਉਹਦੇ ਕਰਕੇ ਵੀ ਸਿਹਤ ਠੀਕ ਨਾ ਹੋਣ ਕਰਕੇ ਅੱਜ ਆਪਾਂ ਪੋਚਾ ਪੁਚਾ ਲਾਇਆ ਨਹੀਂ ਹੈਗਾ। ਅਤੇ ਰਸੋਈ 'ਚ ਵੀ ਪੋਚਾ ਨਹੀਂ ਅੱਜ ਲੱਗਿਆ ਕਿਉਂਕਿ ਸਿਹਤ ਠੀਕ ਨਹੀਂ ਸੀ, ਇਹਦੇ ਕਰਕੇ ਫਿਰ ਮੈਂ ਗੈਸ ਸਾਫ਼ ਕਰਤਾ ਸੀਗਾ। ਲਓ ਜੀ, ਆਪਾਂ ਪਹਿਲਾਂ ਗੈਸ ਸਾਫ਼ ਕਰ ਦਈਏ, ਗੈਸ ਸਾਫ਼ ਕਰਕੇ ਆਪਾਂ ਫਿਰ ਮਿਲਦੇ ਹਾਂ। ਲਓ ਜੀ, ਮੈਂ ਗੈਸ ਸਾਫ਼ ਕਰਤਾ ਸੀਗਾ। ਗੈਸ ਸਾਫ਼ ਕਰਨ ਤੋਂ ਬਾਅਦ ਫਿਰ ਮੈਂ ਇੱਧਰ ਆ ਗਈ ਸੀ, ਭਿੰਡੀਆਂ ਤੋੜਨ ਲੱਗ ਗਈ ਸੀਗੀ ਅਤੇ ਬਾਕੀ ਕਾਫੀ ਭਿੰਡੀਆਂ ਲੱਗੀਆਂ ਹੋਈਆਂ ਸੀਗੀਆਂ। ਫਿਰ ਮੈਂ ਤੋੜਨ ਲੱਗ ਗਈ ਕਿਉਂਕਿ ਜੇ ਨਾ ਤੋੜੇ ਭਿੰਡੀਆਂ ਨੂੰ ਫਿਰ ਪੱਕੜ ਜਿਹੀਆਂ ਹੋ ਜਾਂਦੀਆਂ ਨੇ, ਇਹਦੇ ਕਰਕੇ ਫਿਰ ਮੈਂ ਭਿੰਡੀਆਂ ਜਿਹੜੀਆਂ ਨੇ ਲਹਿਰੀਆਂ ਲਹਿਰੀਆਂ ਜਿਹੀਆਂ ਤੋੜ ਲੈਂਦੀ ਹਾਂ। ਅਤੇ ਬਰਸਾਤ ਕਰਕੇ ਮਤਲਬ ਕਿ ਘਾਹ ਬਹੁਤ ਜ਼ਿਆਦਾ ਹੋਇਆ ਪਿਆ ਸੀਗਾ। ਵਿੱਚ ਵਿੱਚ ਇੱਕ ਦੋ ਕੁ ਕਰੇਲੇ ਦੀਆਂ ਵੇਲਾਂ ਵੀ ਹੈਗੀਆਂ ਨੇ, ਹੋ ਗਈਆਂ ਸੀਗੀਆਂ, ਕਿਉਂਕਿ ਕਿੰਨੇ ਦਿਨ ਹੋ ਗਏ ਹੁਣ ਗਡਾਈ ਵੀ ਨਹੀਂ ਕਰ ਹੋਈ ਸਬਜ਼ੀ ਦੀ, ਘਾਹ ਘੂਹ ਜਿਹੜਾ ਮਤਲਬ ਕਿ ਜਿਹੜਾ ਸੀਗਾ ਵੀ ਸਾਫ਼ ਨਹੀਂ ਕਰ ਹੋਇਆ, ਕਿ ਮੈਂ ਵੀ ਠੀਕ ਨਹੀਂ ਸੀ ਇਹਦੇ ਕਰਕੇ, ਨਹੀਂ ਤਾਂ ਮੈਂ ਛੇਤੀ ਹੋਈ ਮਤਲਬ ਕਿ ਇੱਧਰ ਸਬਜ਼ੀ ਸੁਬਜ਼ੀ ਵੀ ਗਡਾਈ ਕਰ ਦਿੰਦੀ ਹੁੰਦੀ ਹਾਂ ਸਬਜ਼ੀਆਂ 'ਚ। ਇਸ ਵਾਰ ਥੋੜ੍ਹਾ ਜ਼ਿਆਦਾ ਟਾਈਮ ਹੋ ਗਿਆ ਅਤੇ ਬਾਕੀ ਮੀਂਹ ਵੀ ਪਈ ਗਏ ਸੀ, ਉਹਦੇ ਕਰਕੇ ਵੀ ਨਹੀਂ ਲੱਗ ਹੋਇਆ ਕਿਉਂਕਿ ਗਿੱਲਾ ਰਹਿੰਦਾ ਸੀਗਾ। ਫਿਰ ਗਿੱਲੇ 'ਚ ਵੀ ਫਿਰ ਮਤਲਬ ਕਿ ਤੁਹਾਨੂੰ ਪਤਾ ਹੀ ਆ, ਗਿੱਲੇ 'ਚ ਵੀ ਇਹਦਾ ਮਤਲਬ ਜਿਹੜਾ ਘਾਹ ਘੂਹ ਜਿਹਾ ਸਾਫ਼ ਨਹੀਂ ਕਰ ਹੁੰਦਾ, ਇਹਦੇ ਕਰਕੇ। ਲਓ ਜੀ, ਪਹਿਲਾਂ ਆਪਾਂ ਭਿੰਡੀਆਂ ਤੋੜ ਲਈਏ। ਲਓ ਜੀ, ਭਿੰਡੀਆਂ ਆਪਾਂ ਤੋੜ ਲਈਆਂ ਸੀਗੀਆਂ। ਭਿੰਡੀਆਂ ਤੋੜਨ ਤੋਂ ਬਾਅਦ ਫਿਰ ਮੈਂ ਇੱਧਰ ਆ ਗਈ ਸੀਗੀ, ਕਿਚਨ 'ਚ ਆ ਗਈ ਸੀਗੀ ਅਤੇ ਰਾਤ ਦੇ ਕਾਲੇ ਛੋਲੇ ਭਿਉਂਤੇ ਪਏ ਸੀਗੇ। ਮੈਂ ਕਿਹਾ ਚੱਲ ਇਹਨੂੰ ਉਬਾਲ ਲੈਂਦੀ ਹਾਂ ਛੋਲਿਆਂ ਨੂੰ ਅਤੇ ਇੱਕ ਦੋ ਮਤਲਬ ਕਿ ਸੀਟੀਆਂ ਮਰਾ ਦਾਂਗੇ, ਛੋਲੇ ਉਬਲ ਜਾਣਗੇ। ਅਤੇ ਬਾਕੀ ਫਿਰ ਮੈਂ ਲੱਗ ਗਈ ਸੀਗੀ ਛੋਲਿਆਂ ਨੂੰ ਕੁੱਕਰ 'ਚ ਪਾਉਣ ਅਤੇ ਮੈਂ ਕਿਹਾ ਚੱਲ ਵੀ ਸੀਟੀ ਮਰਾ ਦਿੰਦੇ ਹਾਂ ਜਦ ਤੱਕ, ਫਿਰ ਮੈਂ ਜਦੋਂ ਜਾਊਂਗੀ ਉੱਧਰ ਮੱਝਾਂ ਦਾ ਕਰੂੰਗੀ। ਅਤੇ ਮੱਝਾਂ ਦੀ ਹਲੇ ਆਪਾਂ ਧਾਰ ਧੂਰ ਕੱਢਣੀ ਸੀਗੀ ਅਤੇ ਨਾਲੇ ਕੱਖ ਪਾਉਣੇ ਸੀਗੇ ਜਾ ਕੇ। ਮੈਂ ਕਿਹਾ ਚੱਲ ਉਹ ਤੋਂ ਪਹਿਲਾਂ ਪਹਿਲਾਂ ਇੱਧਰ ਮੈਂ ਜਦ ਤੱਕ ਛੋਲੇ ਉਬਲਵੇਂ ਧਰ ਦਿੰਦੀ ਹਾਂ, ਵੀ ਛੋਲੇ ਜਦ ਤੱਕ ਉਬਲ ਜਾਣਗੇ, ਉਬਲੀ ਜਾਣਗੇ, ਵੀ ਮੈਂ ਉੱਧਰ ਮੱਝਾਂ ਦਾ ਨਿਬੇੜ ਦੂੰਗੀ। ਲਓ ਜੀ, ਆਪਾਂ ਹੁਣ ਪਹਿਲਾਂ ਇੱਧਰ ਛੋਲੇ ਉਬਲਵੇਂ ਧਰ ਦਈਏ, ਫਿਰ ਉੱਧਰ ਜਾ ਕੇ ਆਪਾਂ ਮੱਝਾਂ ਦਾ ਕਰਾਂਗੇ।
ਲੋ ਜੀ, ਛੋਲੇ ਉਬਲਵੇਂ ਆਪਾਂ ਧਰਤੇ ਸੀਗੇ। ਮੈਂ ਲੱਗ ਗਈ ਸੀ ਲਸਣ ਗੱਠਾ ਛਿੱਲਣ ਚੀਰਨ। ਫਿਰ ਮੈਂ ਸੋਚਿਆ, ਮੈਂ ਕਿਹਾ ਚੱਲ ਲਸਣ ਗੱਠਾ ਵੀ ਛਿੱਲ ਕੇ ਹੁਣ ਚੀਰ ਜਾਂਦੀ ਹਾਂ, ਅਤੇ ਬਾਕੀ ਗਠੇ ਨੇ ਜਿਹੜੇ ਉਹ ਵੀ ਗ੍ਰੈਂਡਰ ਕਰਕੇ ਰੱਖ ਦੂੰਗੀ, ਅਤੇ ਬਾਕੀ ਟਮਾਟਰ ਟਮੂਟਰ, ਲਸਣ ਜੋ ਵੀ ਆਪਾਂ ਛਿੱਲਣਾ ਚੀਰਨਾ ਅਤੇ ਉਹ ਪਹਿਲਾਂ ਹੀ ਛਿੱਲ ਕੇ ਚੀਰ ਕੇ ਰੱਖ ਜਾਂਦੀ ਹਾਂ, ਕਿਉਂਕਿ ਫਿਰ ਉੱਧਰ ਗੋਹਾ ਵੀ ਚੱਕਣਾ ਅਤੇ ਬਾਕੀ ਮੱਝਾਂ ਨੂੰ, ਮਤਲਬ ਕਿ ਮੱਝਾਂ ਦੀ ਧਾਰ ਵੀ ਕੱਢਣੀ ਆ ਅਤੇ ਕੱਖ ਕੁੱਖ ਪਾਉਣੇ ਆ ਅਤੇ ਪਾਣੀ ਪਿਲਾਉਣਾ, ਕਾਫੀ ਟਾਈਮ ਲੱਗ ਜਾਂਦਾ। ਅਤੇ ਇੱਧਰ ਫਿਰ ਮੈਂ ਨਿਬੇੜ ਕੇ ਮੈਂ ਕਿਹਾ ਚੱਲ ਚਲੇ ਜਾਂਦੀ ਹਾਂ, ਫਿਰ ਆ ਕੇ ਤੜਕਾ ਲਾ ਦਾਂਗੇ ਛੋਲਿਆਂ ਤਰੀ ਨੂੰ। ਚੱਲ ਮੈਂ ਕਿਹਾ ਚੱਲ ਇੱਧਰ ਪਹਿਲਾਂ ਨਿਬੇੜ ਦਿੰਦੀ ਹਾਂ, ਨਿਬੇੜ ਨਿਬੇੜ ਕੇ ਆਪਾਂ ਫੇਰ ਸਾਰਾ ਵੀ ਫੇਰ ਉੱਧਰ ਜਾਵਾਂਗੇ। ਲਓ ਜੀ, ਹੁਣ ਆਪਾਂ ਲਸਣ ਗਠਾ ਛਿੱਲ ਚੀਰ ਲਈਏ। ਚਲੋ ਠੀਕ ਹੈ ਜੀ, ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ। ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਜਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ।